ਹਾਂਜੀ ਰਾਜੇ, ਸਵਾਗਤ ਹੈ ਤੁਹਾਡਾ Master Classes Punjab ਪਲੇਟਫਾਰਮ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਣੀ ਤਿਆਰੀ ਨੂੰ ਜਿਹੜਾ ਵਧੀਆ ਢੰਗ ਨਾਲ ਕਰ ਰਹੇ ਹੋਵੋਗੇ। ਜਿਵੇਂ ਤੁਹਾਨੂੰ ਪਤਾ ਹੀ ਹੈ ਰਾਜੇ ਕਿ ਆਪਾਂ ਇੱਥੇ ਦੋ ਸਬਜੈਕਟ ਆ ਜਿਹੜੇ ਉਹਨਾਂ ਨੂੰ ਕਵਰ ਕਰ ਰਹੇ ਹਾਂ, ਹਿਸਟਰੀ ਤੇ ਪੋਲੀਟੀਕਲ ਸਾਇੰਸ। ਹਿਸਟਰੀ ਰਾਜੇ 3 ਦਿਨ ਆਪਾਂ ਕਵਰ ਕਰਦੇ ਹਾਂ, 3 ਦਿਨ ਪੋਲਿਟੀ ਕਵਰ ਕਰਦੇ ਹਾਂ। ਸੋਮਵਾਰ, ਮੰਗਲਵਾਰ ਤੇ ਬੁੱਧਵਾਰ ਆਪਣੀ ਹਿਸਟਰੀ ਦੀ ਕਲਾਸ ਹੁੰਦੀ ਹੈ, ਜਿਹਦੇ ਵਿੱਚੋਂ ਆਪਾਂ ਜਿਹੜਾ ਹੈਗਾ ਆ ਸਿੰਧੂ ਘਾਟੀ ਦੀ ਸਭਿਅਤਾ, ਉਹ ਟੌਪਿਕ ਆ ਜਿਹੜਾ ਉਹਨੂੰ ਪੂਰਾ ਕਵਰ ਕਰ ਚੁੱਕੇ ਹਾਂ। ਤੇ ਹੁਣ ਆਪਣਾ ਜਿਹੜਾ ਹੈਗਾ ਵੈਦਿਕ ਕਾਲ ਉਹ ਸ਼ੁਰੂ ਹੋਇਆ ਵਿਆ, ਜਿਹਦੇ ਵਿੱਚੋਂ ਆਪਾਂ ਸਾਰੀ ਉਹਦੀ ਇੰਟਰੋ ਉਹ ਪੜ੍ਹ ਚੁੱਕੇ ਹਾਂ ਵੀ ਉਹਨਾਂ ਦਾ ਨਿਵਾਸ ਸਥਾਨ ਕੀ ਸੀਗਾ, ਉਹਨਾਂ ਨੇ ਐਂਟਰੀ ਕਿੱਥੋਂ ਕੀਤੀ, ਵੱਖ-ਵੱਖ ਰਾਈਟਰਸ ਆ ਜਿਹੜੇ ਉਹਨਾਂ ਦੇ ਵਿਚਾਰ, ਫਿਰ ਆਰੀਅਨ ਲੋਕ ਆ ਜਿਹੜੇ ਉਹ ਕਿੱਥੋਂ ਤੱਕ ਫੈਲੇ ਹੋਏ ਸੀ, ਉਹਨਾਂ ਦਾ ਖੇਤਰ ਸੀ ਜਿਹੜਾ, ਫਿਰ ਸੰਸਕ੍ਰਿਤੀ ਬਾਰੇ ਵੇਖਿਆ ਸੀ ਥੋੜ੍ਹਾ ਜਿਹਾ। ਰਾਜੇ ਮੈਨੂੰ ਆਵਾਜ਼ ਤੇ ਫੋਟੋ ਦੱਸੋ ਸਹੀ ਆਉਂਦੀ ਆ। ਫਿਰ ਆਪਾਂ ਰਿਗਵੈਦ ਬਾਰੇ, ਰਿਗਵੇਦ ਆ ਜਿਹੜਾ ਉਹਦੇ ਬਾਰੇ ਪੂਰੀ ਡਿਟੇਲ ਦੇ ਵਿੱਚ ਚਰਚਾ ਕੀਤੀ ਸੀਗੀ। ਵੈਦਿਕ ਕਾਲ ਦੀ ਦੋ ਹਿੱਸਿਆਂ ਦੇ ਵਿੱਚ ਵੰਡ ਕੀਤੀ ਸੀ। ਰਿਗਵੈਦਿਕ ਕਾਲ ਦੇ ਵਿੱਚ ਜਿਹੜੀ ਰਿਗਵੇਦ ਦੀ ਰਚਨਾ ਹੋਈ ਹੈ, ਉਹਦੇ ਵਿੱਚ ਆਪਾਂ ਸਾਰਾ ਰਿਗਵੇਦ ਬਾਰੇ ਦੇਖਿਆ ਸੀ ਵੀ ਇਹਦੀ ਰਚਨਾ ਕਿੱਥੇ ਹੋਈ, ਕਦੋਂ ਹੋਈ, ਕਿੰਨੇ ਮੰਡਲ ਆ, ਕਿੰਨੇ ਸੂਤਕ ਆ। ਤਾਂ ਕੱਲ੍ਹ ਇੱਕ ਬੱਚੇ ਨੇ ਕੁਐਸਚਨ ਕੀਤਾ ਸੀ, ਸੂਤਕ ਤੇ ਮੰਤਰ ਬਾਰੇ ਪੁੱਛਿਆ ਸੀ ਰਾਜੇ। ਸੂਤਕ ਰਾਜੇ ਅਲੱਗ ਹੁੰਦੇ ਆ, ਮੰਤਰ ਅਲੱਗ ਹੁੰਦੇ ਆ। ਮੰਤਰ ਆ ਜਿਹੜੇ ਉਹਨਾਂ ਦੀ ਗਿਣਤੀ ਸ਼ਿਓਰ ਨਹੀਂ ਗੀ, ਸੂਤਕ ਆ ਜਿਹੜੀ ਉਹ 1028 ਆ। ਜਿਵੇਂ ਮੰਨ ਲਓ ਰਾਜੇ ਕੋਈ ਬੁੱਕ ਆ, ਆਪਾਂ ਗੁਰੂ ਗ੍ਰੰਥ ਸਾਹਿਬ ਜੀ ਲੈਂਦੇ ਆ, ਤਾਂ ਉਹਨਾਂ ਵਿੱਚ ਜਿਵੇਂ 36 ਬਾਣੀਕਾਰਾਂ ਦੀ ਬਾਣੀ ਸ਼ਾਮਲ ਆ, ਤਾਂ ਉਹ ਅਲੱਗ-ਅਲੱਗ ਸਿਰਲੇਖ ਦੇ ਹੇਠਾਂ ਦਰਜ ਆ। ਜਿਵੇਂ ਜਿਹੜੇ ਪਹਿਲੀ ਗੁਰੂ ਦੀ ਬਾਣੀ ਦਰਜ ਆ, ਉਹ ਮਹੱਲਾ ਇੱਕ ਸ਼ਬਦ ਜਿਹੜਾ ਸਿਰਲੇਖ ਆ ਉਹਦੇ ਹੇਠ ਸਾਰੀ ਬਾਣੀ ਦਰਜ ਆ। ਵੀ ਜਿੰਨੀ ਵੀ ਬਾਣੀ ਗੁਰੂ ਨਾਨਕ ਦੇਵ ਜੀ ਨੇ ਰਚਨਾ ਕੀਤੀ ਆ, ਉਹ ਮਹੱਲਾ ਪਹਿਲਾ ਦੇ ਅੰਡਰ ਆਉਂਦੀ ਆ। ਗੁਰੂ ਅੰਗਦ ਦੇਵ ਜੀ ਦੇ ਜਿਹੜੇ ਸ਼ਲੋਕ ਆ ਉਹ ਮਹੱਲਾ ਦੂਜਾ ਦੇ ਅੰਡਰ ਆਉਂਦੀ ਆ, ਤਾਂ ਉਹਨਾਂ ਨੂੰ ਮਹੱਲਾ ਦੇ ਅੰਡਰ ਜਿਹੜਾ ਕੀਤਾ ਗਿਆ। ਜਾਂ ਜਿਵੇਂ ਭੱਟਾਂ ਦੀ ਬਾਣੀ ਆ ਜਿਹੜੀ, ਉਹਨਾਂ ਦੇ ਸਵਈਏ ਭੱਟਾਂ ਦੇ ਜਿਹੜੇ ਉਹ ਉਸ ਤਰ੍ਹਾਂ ਸਿਰਲੇਖ ਦਿੱਤਾ ਗਿਆ। ਤਾਂ ਉਸ ਤਰ੍ਹਾਂ ਰਾਜੇ ਵੀ ਜਿਵੇਂ ਇਹ ਮੰਤਰ ਆ ਜਿਹੜੇ ਉਹਨਾਂ ਦਾ ਸਿਰਲੇਖ ਆ ਜਿਹੜੇ ਸੂਤਕ ਆ। ਜਿਵੇਂ ਸੂਤਕ ਹੁੰਦਾ ਉਹ ਮੰਤਰਾਂ ਦਾ ਗੁੱਛਾ ਹੁੰਦਾ, ਵੀ ਜਿਵੇਂ ਮੰਨ ਲਓ ਇੰਦਰ ਦੇਵਤੇ ਦੇ ਨਾਲ ਸੰਬੰਧਿਤ ਜਿਹੜੇ ਮੰਤਰ ਹੋਣਗੇ ਜਾਂ ਅਗਨੀ ਦੇਵਤੇ ਦੇ ਨਾਲ ਸੰਬੰਧਿਤ ਮੰਤਰ ਹੋਣਗੇ, ਉਹ ਇਕੱਠੇ ਇੱਕ ਸਿਰਲੇਖ ਦੇ ਹੇਠਾਂ ਜਿਹੜੇ ਉਹਨੂੰ ਸੂਤਕ ਬੋਲਦੇ ਆ, ਠੀਕ ਹੈ ਨਾ। ਸੂਤਕਾਂ ਦੀ ਗਿਣਤੀ 1028 ਆ ਤੇ ਸੂਤਕਾਂ ਦੇ ਅੰਡਰ ਜਿਹੜੇ ਮੰਤਰ ਆਉਂਦੇ ਆ ਉਹਨਾਂ ਦੀ ਗਿਣਤੀ ਸ਼ਿਓਰ ਨਹੀਂ ਗੀ, ਕਿਤੇ ਜਿਹੜੀ ਇੰਨੀ 10,473 ਲਿਖੀ ਮਿਲਦੀ ਹੈ ਤੇ ਕਿਤੇ 10,552 ਲਿਖੀ ਮਿਲਦੀ ਹੈ, ਠੀਕ ਆ।
ਸਮਝ ਆ ਗਿਆ ਹੋਊਗਾ, ਉਮੀਦ ਕਰਦੀ ਹਾਂ ਤੁਹਾਨੂੰ। ਤਾਂ ਫਿਰ ਅੱਜ ਵਾਲੀ ਕਲਾਸ ਦੇ ਵਿੱਚ ਰਾਜੇ ਆਪਾਂ ਜਿਹੜਾ ਰਿਗਵੈਦਿਕ ਲੋਕ ਆ, ਉਹਨਾਂ ਦਾ ਜਿਹੜਾ ਆਰਥਿਕ ਜੀਵਨ, ਉਹਨਾਂ ਦਾ ਜਿਹੜਾ ਜੀਵਨ ਆ, ਆਰਥਿਕ, ਰਾਜਨੀਤਿਕ, ਸਮਾਜਿਕ, ਧਾਰਮਿਕ, ਉਹਦੇ ਬਾਰੇ ਆਪਾਂ ਡਿਟੇਲ 'ਚ ਕਵਰ ਕਰਾਂਗੇ, ਠੀਕ ਆ? ਤਾਂ ਜਿੰਨੇ ਜਾਣੇ ਮੇਰੇ ਨਾਲ ਲਾਈਵ ਜੁੜੇ ਆ ਰਾਜੇ, ਲਿੰਕ ਨੂੰ ਸ਼ੇਅਰ ਕਰੋ, ਕਲਾਸ ਨੂੰ ਲਾਈਕ ਕਰ ਦਿਓ ਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਕਿਉਂਕਿ ਇੱਥੇ ਮੈਂ ਤੁਹਾਨੂੰ ਬਿਲਕੁਲ ਫ੍ਰੀ ਦੇ ਵਿੱਚ ਜਿਹੜੀ ਦੋ ਸਬਜੈਕਟ ਆ ਕਵਰ ਕਰਾ ਰਹੀ ਹਾਂ, Polity ਤੇ History। ਜੇ ਤੁਹਾਨੂੰ ਸੈਟਿਸਫੈਕਸ਼ਨ ਚਾਹੀਦੀ ਆ ਤਾਂ ਤੁਸੀਂ ਜਿਹੜੇ ਕਲਾਸਿਸ ਆ ਉਹਨਾਂ ਨੂੰ ਵਾਚ ਕਰਕੇ ਉਸ ਤੋਂ ਬਾਅਦ ਸਬਸਕ੍ਰਾਈਬ ਕਰ ਸਕਦੇ ਆ, ਕਿਉਂਕਿ ਬਹੁਤ ਡਿਟੇਲ ਦੇ ਵਿੱਚ ਨਿੱਕੀ ਤੋਂ ਨਿੱਕੀ ਚੀਜ਼ ਆ ਜਿਹੜੀ ਉਹਨੂੰ ਕਵਰ ਕਰਾਇਆ ਜਾ ਰਿਹਾ। ਤਾਂ ਮੈਨੂੰ ਐਂ ਦੱਸੋ, ਤੁਹਾਡੇ ਤੱਕ ਆਵਾਜ਼ ਤੇ ਜਿਹੜੀ ਆ ਕੰਟੈਂਟ ਆ ਪ੍ਰੋਪਰ ਵਿਜ਼ੀਬਲ ਆ? ਫਿਰ ਆਪਾਂ ਸ਼ੁਰੂ ਕਰ ਦਈਏ ਰਾਜੇ। ਕਈ ਵਾਰੀ ਹੁੰਦਾ ਮੈਂ ਕਲਾਸ ਪੂਰੀ ਲਗਾ ਦਿੰਨੀ ਆ ਤੇ ਪ੍ਰੋਪਰ ਵਿਜ਼ੀਬਲ ਨਹੀਂ ਹੁੰਦਾਗਾ, ਫਿਰ ਮੈਨੂੰ ਦੁਬਾਰਾ ਰਿਪੀਟ ਤੇ ਕਲਾਸ ਜਿਹੜੀ ਉਹ ਲਗਾਉਣੀ ਪੈਂਦੀ ਹੈ। ਬਸ ਇੱਕ ਵਾਰੀ ਦੱਸ ਦਿਓ, ਬਾਅਦ 'ਚ ਫਿਰ ਮੈਂ ਆਪਣਾ ਪੜ੍ਹਾਉਣਾ ਸ਼ੁਰੂ ਕਰ ਦੂੰਗੀ, ਠੀਕ ਆ? ਜਲਦੀ ਜਲਦੀ ਦੱਸ ਦਿਓ। ਓਕੇ, ਤਾਂ ਆਪਾਂ ਸ਼ੁਰੂ ਕਰਦੇ ਹਾਂ ਰਾਜੇ। ਰਿਗਵੈਦਿਕ ਲੋਕਾਂ ਦਾ ਜਿਹੜਾ ਰਾਜੇ ਆਰਥਿਕ ਜੀਵਨ, ਜਿਵੇਂ ਜਿਹੜੇ ਸਿੰਧੂ ਘਾਟੀ ਸੱਭਿਅਤਾ ਆਪਾਂ ਜਿਹੜੀ ਪਿੱਛੇ ਕਵਰ ਕਰਕੇ ਆਏ ਆ, ਉਹਨਾਂ ਦਾ ਜਿਹੜਾ ਉਹ ਇੱਕ ਸ਼ਹਿਰੀ ਸੱਭਿਅਤਾ ਸੀ। ਜਿਹੜਾ ਉਹਨਾਂ ਦਾ ਮੁੱਖ ਕਿੱਤਾ ਸੀ ਰਾਜੇ, ਉਹ ਵਪਾਰ ਸੀਗਾ। ਤਾਂ ਜਿਹੜੇ ਰਿਗਵੈਦਿਕ ਲੋਕ ਆ ਰਾਜੇ, ਇੱਕ ਪੇਂਡੂ ਸੱਭਿਅਤਾ ਆ ਗਈ। ਆਰੀਅਨ ਲੋਕਾਂ ਦੀ ਜਿਹੜੀ ਸੱਭਿਅਤਾ ਉਹ ਪੇਂਡੂ ਸੱਭਿਅਤਾ ਹੈਗੀ ਤੇ ਇਹਨਾਂ ਦਾ ਜਿਹੜਾ ਮੁੱਖ ਕਿੱਤਾ ਖੇਤੀਬਾੜੀ ਤੇ ਪਸ਼ੂ ਪਾਲਣ ਆ, ਠੀਕ ਆ? ਖੇਤੀਬਾੜੀ ਮੁੱਖ ਕਿੱਤਾ ਸੀ। ਭੂਮੀ ਹੈ ਜਿਹੜੀ ਉਹਨੂੰ ਹਲਾਂ ਨਾਲ ਜੋਤਿਆ ਜਾਂਦਾ ਸੀ, ਭਾਵ ਵਾਹਿਆ ਜਾਂਦਾ ਸੀਗਾ ਰਾਜੇ। ਭੂਮੀ ਨੂੰ ਹਲਾਂ ਨਾਲ ਜੋਤਿਆ ਜਾਂਦਾ ਸੀ ਤੇ ਸਿੰਚਾਈ ਦਾ ਸਾਧਨ ਵਰਖਾ ਸੀ, ਪਰ ਖੂਹਾਂ ਤੇ ਛੋਟੀਆਂ ਨਹਿਰਾਂ ਰਾਹੀਂ ਵੀ ਸਿੰਚਾਈ ਕੀਤੀ ਜਾਂਦੀ ਸੀ। ਉਹਨਾਂ ਦੀਆਂ ਜਿਹੜੀਆਂ ਮੁੱਖ ਫਸਲਾਂ ਸੀ ਰਾਜੇ, ਉਹ ਕਣਕ, ਜੌਂ ਤੇ ਚੌਲ ਸੀ। ਇਹ ਹੁਣ ਵਾਲੀ ਭਾਸ਼ਾ ਦੇ ਵਿੱਚ ਨਾਮ ਆ ਰਾਜੇ, ਬਟ ਜਦੋਂ ਰਿਗਵੈਦਿਕ ਪੀਰੀਅਡ ਸੀਗਾ ਉਦੋਂ ਜਿਹੜੀ ਸੰਸਕ੍ਰਿਤ ਭਾਸ਼ਾ ਸੀ ਉਹਦੇ ਵਿੱਚ ਇਹਨਾਂ ਦੇ ਨਾਮ ਸੀਗੇ ਗੋਧੁਮ, ਯਵ, ਬ੍ਰੀਹੀ। ਇਹ ਕੁਐਸਚਨ ਬਣਿਆ ਹੋਇਆ ਕਿ ਰਿਗਵੈਦਿਕ ਕਾਲ ਦੇ ਵਿੱਚ ਜੌਂ ਨੂੰ ਕੀ ਕਹਿੰਦੇ ਸੀ? ਜਵ ਰਾਜੇ। ਇਹਨਾਂ ਨੂੰ ਧਿਆਨ 'ਚ ਰੱਖਣਾ, ਤਿੰਨ ਫਸਲਾਂ, ਤਿੰਨਾਂ ਦੇ ਨਾਮ ਮੈਂ ਤੁਹਾਨੂੰ ਦੱਸਤੇ, ਗੋਧੁਮ, ਯਵ, ਬ੍ਰੀਹੀ, ਠੀਕ ਹੈ? ਇਹਨਾਂ ਨੂੰ ਇਸੇ ਤਰ੍ਹਾਂ ਲਿਖ ਲਿਆ ਕਰੋ ਐਰੋ ਲਗਾ ਕੇ, ਫਿਰ ਧਿਆਨ 'ਚ ਰਹਿੰਦਾ। ਫਿਰ ਰਾਜੇ ਜ਼ਮੀਨ ਦੀਆਂ ਕਿਸਮਾਂ, ਵੀ ਜ਼ਮੀਨ ਕਿਹੋ ਜਿਹੀ ਸੀਗੀ। ਤਾਂ ਜ਼ਮੀਨ ਰਾਜੇ ਉਰਵਰਾ, ਉਰਵਰਾ ਹੁੰਦੀ ਸੀ ਜਿਹੜੀ ਉਹ ਖੇਤੀਯੋਗ ਭੂਮੀ ਸੀ ਰਾਜੇ, ਉਪਜਾਊ ਭੂਮੀ ਹੁੰਦੀ ਸੀਗੀ ਜਿਹਦੇ ਤੇ ਖੇਤੀ ਕੀਤੀ ਜਾਂਦੀ ਸੀ ਤੇ ਉਹਦੇ ਤੇ ਜਿਹੜਾ ਵਿਸ਼ੇਸ਼ ਪਰਿਵਾਰ ਦਾ ਅਧਿਕਾਰ ਹੁੰਦਾ ਸੀ, ਯਾਨੀ ਕਿ ਕਿਸੇ ਇੱਕ ਪਰਿਵਾਰ ਦੀ ਮਲਕੀਅਤ ਹੁੰਦੀ ਸੀ ਉਹਦੇ ਉੱਤੇ, ਉਰਵਰਾ ਦੇ ਉੱਤੇ, ਠੀਕ ਆ? ਉਹ ਤੋਂ ਬਾਅਦ ਇੱਕ ਰਾਜੇ ਉਸ਼ਰ ਹੁੰਦੀ ਸੀ, ਉਸ਼ਰ।
ਇਹ ਜਿਹੜੀ ਬੰਜਰ ਤੇ ਬੇਕਾਰ ਭੂਮੀ ਹੁੰਦੀ ਸੀ, ਬੰਜਰ ਤੇ ਬੇਕਾਰ ਭੂਮੀ ਹੁੰਦੀ ਸੀ, ਠੀਕ ਆ। ਇੱਕ ਅਰਨਿਆ ਹੁੰਦੀ ਸੀ, ਅਰਨਿਆ ਇਹ ਹੁੰਦੀ ਸੀ ਰਾਜੇ ਜੰਗਲ ਵਾਲੀ ਧਰਤੀ, ਜਿਹਦੇ ਤੇ ਸਿਰਫ ਰੁੱਖ ਪੇੜ ਪੌਦੇ ਹੁੰਦੇ ਸੀ, ਇਹ ਜੰਗਲ ਵਾਲੀ ਧਰਤੀ ਸੀ। ਫਿਰ ਖਿੱਲਿਆ ਰਾਜੇ, ਇਹਨੂੰ ਗੋਚਰ ਵੀ ਕਹਿੰਦੇ ਸੀਗੇ। ਇਹ ਘਾਹ ਵਾਲੀ ਜ਼ਮੀਨ ਹੁੰਦੀ ਸੀ, ਸਾਂਝੀ ਜ਼ਮੀਨ ਹੁੰਦੀ ਸੀ। ਇੱਥੇ ਜਿਹੜੇ ਸਾਰੇ ਲੋਕ ਆ ਉਹ ਪਸ਼ੂ ਚਾਰਦੇ ਸੀ, ਵੀ ਇਸ ਤੇ ਕਿਸੇ ਪਰਿਵਾਰ ਦੀ ਜਿਹੜੀ ਮਲਕੀਅਤ ਆ ਉਹ ਨਹੀਂ ਹੁੰਦੀ ਸੀ। ਤਾਂ ਮੇਨ ਇਹ ਦੋ ਵਾਲੀਆਂ ਰਾਜੇ, ਉਰਵਰਾ ਜਿਹੜੀ ਖੇਤੀਯੋਗ ਸੀਗੀ ਤੇ ਖਿੱਲਿਆ ਜਾਂ ਗੋਚਰ ਜਿਹੜੀ ਘਾਹ ਵਾਲੀ ਜ਼ਮੀਨ ਹੁੰਦੀ ਸੀ, ਸਾਂਝੀ ਜ਼ਮੀਨ ਹੁੰਦੀ ਸੀ, ਜਿਹਦੇ ਤੇ ਸਾਰੇ ਲੋਕੀ ਆਪਣੇ ਪਸ਼ੂ ਚਾਰਦੇ ਸੀ। ਉਸ਼ਰ ਜਿਹੜੀ ਬੰਜਰ ਤੇ ਬੇਕਾਰ ਜ਼ਮੀਨ ਸੀ ਤੇ ਅਰਨਿਆ ਜਿਹੜੀ ਜੰਗਲ। ਇਹ ਧਾਰਮਿਕ ਸੰਦਰਭ ਦੇ ਵਿੱਚ ਇਹਦੀ ਪੂਜਾ ਕੀਤੀ ਜਾਂਦੀ ਸੀਗੀ, ਮਾਂ ਵਾਂਗ ਇਹਨੂੰ ਜਿਹੜਾ ਪੂਜਿਆ ਜਾਂਦਾ ਸੀ ਇੱਥੇ ਜ਼ਮੀਨ ਨੂੰ, ਉਹ ਇਸ ਅੰਡਰ ਉਹ ਭੂਮੀ ਆਉਂਦੀ ਸੀ, ਮਾਟਰਾ ਵੀ ਹੁੰਦੀ ਸੀ, ਧਿਆਨ 'ਚ ਰੱਖ ਲਿਓ ਇਹਨਾਂ ਨੂੰ। ਪਸ਼ੂ ਪਾਲਣ ਇਹਨਾਂ ਦਾ ਮੁੱਖ ਕਿੱਤਾ ਸੀ ਰਾਜੇ, ਖੇਤੀਬਾੜੀ ਤੇ ਪਸ਼ੂ ਪਾਲਣ। ਪਸ਼ੂਆਂ ਦੇ ਵਿੱਚ ਕੀ ਕੀ ਪਾਲਦੇ ਸੀ ਰਾਜੇ ਇਹ? ਭੇਡਾਂ, ਬੱਕਰੀਆਂ, ਗਾਂ, ਬਲਦ ਤੇ ਕੁੱਤੇ। ਇਹ ਜਾਨਵਰ ਆ ਜਿਨ੍ਹਾਂ ਨੂੰ ਪਾਲਦੇ ਸੀਗੇ, ਜਿਹੜੇ ਇਹਨਾਂ ਦੇ ਪਾਲਤੂ ਜਾਨਵਰ ਸੀ, ਠੀਕ ਆ। ਘੋੜਾ ਰਾਜੇ, ਘੋੜੇ ਨੂੰ ਇਹ ਉਪਯੋਗੀ ਪਸ਼ੂ ਮੰਨਦੇ ਸੀਗੇ, ਗਾਂ ਨੂੰ ਪਵਿੱਤਰ ਪਸ਼ੂ ਮੰਨਦੇ ਸੀ। ਜੇ ਪੁੱਛ ਲੈਣ ਰਿਗਵੈਦਿਕ ਏਜ ਦੇ ਵਿੱਚ ਪਵਿੱਤਰ ਪਸ਼ੂ ਕਿਹੜਾ ਮੰਨਿਆ ਗਿਆ ਤਾਂ ਗਾਂ, ਜੇ ਉਪਯੋਗੀ ਪਸ਼ੂ ਪੁੱਛ ਲੈਣ ਤਾਂ ਘੋੜਾ ਰਾਜੇ। ਗਾਂ ਜਿਹੜਾ ਉਹ ਪ੍ਰਮੁੱਖ ਪਸ਼ੂ ਸੀ ਰਾਜੇ, ਇਹਨੂੰ ਅਗਨਿਆ ਕਹਿੰਦੇ ਸੀਗੇ, ਭਾਵ ਨਾ ਮਰਨ ਵਾਲੀ, ਵੀ ਇਹਨੂੰ ਮਾਰਨ ਦੀ ਮਨਾਹੀ ਹੁੰਦੀ ਸੀ ਤੇ ਨਾ ਹੀ ਇਹ ਕਦੇ ਮਰਦੀ ਸੀ। ਇਹ ਅਗਨਿਆ ਦਾ ਅਰਥ ਹੁੰਦਾ ਵੀ ਇਹਨੂੰ ਮਾਰਨਾ ਨਹੀਂ, ਮਾਰਨ ਦੀ ਮਨਾਹੀ। ਤੇ ਗਾਂ ਦੀ ਜਿਹੜਾ ਰੱਖਿਆ ਕਰਨ ਵਾਲਾ ਹੁੰਦਾ ਸੀ ਰਾਜੇ, ਉਹਨੂੰ ਗੋਪ ਜਾਂ ਗੋਪਾਲ ਕਹਿੰਦੇ ਸੀ, ਠੀਕ ਆ। ਸਮਝ ਆ ਰਹੀ ਹੈ ਨਾ? ਗਾਂ ਦੀ ਰੱਖਿਆ ਕਰਨ ਵਾਲਾ ਗੋਪ ਜਾਂ ਗੋਪਾਲ। ਤੇ ਗਾਂ ਨੂੰ ਚੋਣ ਦਾ ਕੰਮ ਰਾਜੇ, ਗਾਂ ਨੂੰ ਚੋਣ ਦਾ ਕੰਮ ਸੀ ਜਿਹੜਾ ਕੌਣ ਕਰਦਾ ਸੀਗਾ? ਪਰਿਵਾਰ ਦੀ ਜਿਹੜੀ ਧੀ ਹੁੰਦੀ ਸੀ ਉਹ ਕਰਦੀ ਸੀ, ਤੇ ਧੀ ਨੂੰ ਕੀ ਕਿਹਾ ਜਾਂਦਾ ਸੀ? ਦੋਹਿਤਾ, ਠੀਕ ਆ। ਸਮਝ ਲੱਗੀ? ਵਪਾਰ ਰਾਜੇ, ਵਪਾਰ ਦੇ ਵਿੱਚ ਇਹਨਾਂ ਦੇ ਬਾਰਟਰ ਸਿਸਟਮ ਪ੍ਰਚਲਿਤ ਸੀ, ਜਿਵੇਂ ਸਿੰਧੂ ਘਾਟੀ ਸਭਿਅਤਾ ਦੇ ਵਿੱਚ ਵੀ ਬਾਰਟਰ ਸਿਸਟਮ ਪ੍ਰਚਲਿਤ ਸੀ। ਚੀਜ਼ਾਂ ਦਾ ਵੀ ਜਿਹੜਾ ਹੈਗਾ ਵਟਾਂਦਰਾ ਕਰਦੇ ਸੀਗੇ ਇਹ ਆਪਣੇ ਵਪਾਰ ਕਰਨ ਸਮੇਂ, ਤੇ ਜ਼ਿਆਦਾਤਰ ਵਸਤਾਂ ਜਿਹੜੀ ਉਹਨਾਂ ਦੀਆਂ ਕੀਮਤਾਂ ਜਿਹੜੀ ਉਹ ਗਾਂ ਦੇ ਕੇ ਚੁਕਾਈ ਜਾਂਦੀ ਸੀ, ਯਾਨੀ ਕਿ ਗਾਂ ਨੂੰ ਪ੍ਰਮੁੱਖ ਪਸ਼ੂ ਮੰਨਿਆ ਜਾਂਦਾ ਸੀ। ਜੇ ਕੋਈ ਵਪਾਰ ਕਰਦੇ ਸੀ, ਕਿਸੇ ਚੀਜ਼ ਨੂੰ ਲੈਂਦੇ ਸੀ ਤਾਂ ਉਹਦੀ ਕੀਮਤ ਚੁਕਾਉਣ ਵਾਸਤੇ ਗਾਂ ਦਿੱਤੀ ਜਾਂਦੀ ਸੀ। ਤੇ ਨਿਸ਼ਕ, ਨਿਸ਼ਕ ਰਾਜੇ ਇੱਕ ਗਹਿਣਾ ਹੈਗਾ, ਗਲ 'ਚ ਪਾਉਣ ਵਾਲਾ ਗਹਿਣਾ, ਹਾਰ ਜਿਹਨੂੰ ਬੋਲ ਦਿੰਦੇ ਆ, ਉਹ ਆ ਸੋਨੇ ਦਾ ਗਹਿਣਾ ਹੁੰਦਾ ਸੀਗਾ। ਇਹਨੂੰ ਸੋਨੇ ਦੇ ਸਿੱਕੇ ਦੇ ਤੌਰ ਤੇ ਵਰਤਦੇ ਸੀ। ਨਿਸ਼ਕ ਨਾਮੀ ਗਹਿਣਾ ਸੀਗਾ ਜਿਹਨੂੰ ਸੋਨੇ ਦੇ ਸਿੱਕਾ ਐਜ ਆ ਸਿੱਕਾ ਦੇ ਤੌਰ ਤੇ ਵਰਤਦੇ ਸੀਗੇ ਨਿਸ਼ਕ ਨੂੰ, ਠੀਕ ਹੈ ਨਾ। ਗਲ 'ਚ ਪਾਉਣ ਵਾਲਾ ਗਹਿਣਾ ਸੀ ਇਹ, ਹਾਰ ਜਿਹਨੂੰ ਕਹਿ ਦਿੰਦੇ ਆ, ਗਲ ਵਿੱਚ ਪਾਉਣ ਵਾਲਾ ਗਹਿਣਾ ਨਿਸ਼ਕ। ਜੇ ਪੁੱਛ ਲੈਣ ਨਿਸ਼ਕ ਕੀ ਸੀ ਰਾਜੇ, ਤਾਂ ਗਲ 'ਚ ਪਾਉਣ ਵਾਲਾ ਗਹਿਣਾ ਸੀਗਾ ਜਿਹਨੂੰ ਇਹ ਸਿੱਕੇ ਦੇ ਤੌਰ ਤੇ ਵਰਤਦੇ ਸੀ।
ਰਿਗਵੇਦ ਦੇ ਵਿੱਚ ਰਾਜੇ ਜਿਹੜਾ ਸਮੁੰਦਰ ਦਾ ਜ਼ਿਕਰ ਮਿਲਿਆ, ਜਿਹਦੇ ਕਰਕੇ ਇਹ ਅਨੁਮਾਨ ਲਗਾਇਆ ਜਾਂਦਾ ਕਿ ਵਿਦੇਸ਼ਾਂ ਨਾਲ ਵੀ ਵਪਾਰ ਕਰਦੇ ਸੀ। ਫਿਰ ਹੋਰ ਸਹਾਇਕ ਧੰਦੇ ਰਾਜੇ ਇਹਨਾਂ ਦੇ, ਕੱਪੜੇ ਬੁਣਨਾ, ਕੱਪੜੇ ਬੁਣਨ ਦਾ ਕੰਮ ਕੀਤਾ ਜਾਂਦਾ ਸੀ ਵੈਦਿਕ ਏਜ ਦੇ ਵਿੱਚ। ਜੁਲਾਹਾ ਕਰਦਾ ਸੀ ਰਾਜੇ ਕੱਪੜੇ ਬੁਣਨ ਦਾ ਕੰਮ। ਹਲ, ਰਥ ਬਣਾਉਣੇ ਤਰਖਾਨ ਦੁਆਰਾ ਬਣਾਏ ਜਾਂਦੇ ਸੀ। ਸੂਈ, ਉਸਤਰੇ ਤੇ ਹਥਿਆਰ ਬਣਾਉਣੇ ਲੁਹਾਰ ਬਣਾਉਂਦਾ ਸੀਗਾ। ਜੜੀ ਬੂਟੀਆਂ ਤੇ ਮੰਤਰਾਂ ਰਾਹੀਂ ਇਲਾਜ ਕਰਿਆ ਜਾਂਦਾ ਸੀ, ਵੈਦ ਕਰਦੇ ਸੀ। ਠੀਕ ਆ। ਉਸ ਤੋਂ ਬਾਅਦ ਇਹਦਾ ਰਾਜਨੀਤਿਕ ਜੀਵਨ ਆ ਜਾਂਦਾ ਰਾਜੇ। ਰਾਜਨੀਤਿਕ ਪੱਖ ਤੋਂ ਕੀ ਸੀ ਰਾਜੇ? ਕਬੀਲਾ ਸਿਸਟਮ ਪ੍ਰਚਲਿਤ ਸੀਗਾ। ਰਿਗਵੈਦਿਕ ਏਜ ਦੇ ਵਿੱਚ ਕਬੀਲਾ ਸਿਸਟਮ ਪ੍ਰਚਲਿਤ ਸੀਗਾ। ਜਿਹੜਾ ਸਭ ਤੋਂ ਵੱਡਾ ਕਬੀਲਾ ਸੀ ਰਾਜੇ, ਉਹ ਭਰਤ ਸੀਗਾ। ਆਪਾਂ ਦੇਖਿਆ ਨਾ ਰਿਗਵੈਦ ਦੇ ਵਿੱਚ ਜਿਹੜਾ ਉਹ 10 ਰਾਜਨ ਯੁੱਧ ਹੋਇਆ, ਉਹਦੇ ਵਿੱਚ ਵੀ ਜਿਹੜਾ ਸੂਰਦਾਰ ਸੀ ਉਹ ਭਰਤ ਕਬੀਲੇ ਦੇ ਨਾਲ ਸੰਬੰਧਿਤ ਸੀਗਾ। ਤਾਂ ਸਭ ਤੋਂ ਵੱਡਾ ਕਬੀਲਾ ਜਿਹੜਾ ਉਹ ਭਰਤ ਕਬੀਲਾ ਸੀਗਾ। ਇਸ ਤੋਂ ਬਿਨਾਂ ਜਿਹੜੇ ਪੰਜ ਹੋਰ ਕਬੀਲੇ ਪਏ ਦੇ ਨਾਂ ਹੈਗੇ ਜਿਹੜੇ ਆਪਾਂ ਨੂੰ ਵੇਖਣ ਨੂੰ ਮਿਲਦੇ ਆ ਵੈਦਿਕ ਸਾਹਿਤ ਦੇ ਵਿੱਚ, ਪੁਰੂ, ਯਦੂ, ਤੁਰਵਸ਼, ਅਨੂ ਤੇ ਦੁਰਹਿਓ, ਇਹ ਪੰਜ ਕਬੀਲੇ ਮਿਲਦੇ ਆ ਰਾਜੇ। ਇਹਨਾਂ ਨੂੰ ਪੰਚ ਜਨ ਕਿਹਾ ਜਾਂਦਾ। ਇਹਨਾਂ ਕਬੀਲਿਆਂ ਨੂੰ ਪੰਚ ਜਨ ਕਿਹਾ ਜਾਂਦਾ ਸੀ, ਪੰਚ ਜਨ। ਕਬੀਲੇ ਦਾ ਜਿਹੜਾ ਰਾਜੇ ਹੈੱਡ ਹੁੰਦਾ ਸੀ, ਉਹਨੂੰ ਗੋਪ ਕਹਿੰਦੇ ਸੀ। ਕਬੀਲੇ ਦੇ ਹੈੱਡ ਨੂੰ ਕੀ ਕਿਹਾ ਜਾਂਦਾ ਸੀ? ਗੋਪ ਕਹਿੰਦੇ ਸੀਗੇ। ਇੱਕ ਮਿੰਟ ਰਾਜੇ। ਕਬੀਲੇ ਦੇ ਹੈੱਡ ਨੂੰ ਗੋਪ ਕਿਹਾ ਜਾਂਦਾ ਸੀ। ਤੇ ਕਬੀਲੇ ਦੀ ਜਿਹੜੀ ਸਭ ਤੋਂ ਛੋਟੀ ਇਕਾਈ ਹੁੰਦੀ ਸੀ ਰਾਜੇ, ਉਹ ਕੀ ਸੀ? ਪਰਿਵਾਰ, ਜਿਹਨੂੰ ਕੁੱਲ ਵੀ ਕਹਿੰਦੇ ਸੀਗੇ। ਪਰਿਵਾਰ, ਕੁੱਲ, ਦੋਨਾਂ ਦੇ ਵਿੱਚੋਂ ਕੁਝ ਵੀ ਲਿਖਿਆ ਆ ਸਕਦਾ। ਰਿਗਵੈਦਿਕ ਏਜ ਦੇ ਵਿੱਚ ਕਬੀਲੇ ਦੀ ਸਭ ਤੋਂ ਛੋਟੀ ਇਕਾਈ ਕੀ ਸੀ? ਪਰਿਵਾਰ ਵੀ ਆਪਸ਼ਨ ਦੇ ਵਿੱਚ ਹੋ ਸਕਦਾ, ਕੁੱਲ ਵੀ ਹੋ ਸਕਦਾ, ਠੀਕ ਹੈ ਨਾ? ਸਭ ਤੋਂ ਛੋਟੀ ਇਕਾਈ ਸੀ, ਉਹਦਾ ਮੁਖੀ ਕੁੱਲਪ ਹੁੰਦਾ ਸੀ। ਪਰਿਵਾਰਾਂ ਨੂੰ ਮਿਲਾ ਕੇ ਰਾਜੇ ਪਿੰਡ ਬਣਦੇ ਸੀ ਤੇ ਪਿੰਡਾਂ ਨੂੰ ਗ੍ਰਾਮ ਕਿਹਾ ਜਾਂਦਾ ਸੀ, ਮੁਖੀ ਗ੍ਰਾਮਣੀ ਹੁੰਦਾ ਸੀ। ਗ੍ਰਾਮਸ ਨੂੰ ਮਿਲਾ ਕੇ ਰਾਜੇ ਵਿਸ਼ ਬਣਦੇ ਸੀ, ਉਹਦਾ ਮੁਖੀ ਵਿਸ਼ਪਤੀ ਹੁੰਦਾ ਸੀ। ਵਿਸ਼ ਨੂੰ ਮਿਲਾ ਕੇ ਜਨ ਬਣਦੇ ਸੀ, ਜਨ ਦਾ ਮੁਖੀ ਜਨਪਤੀ।